ਸੀਗਾ ਸਾਰੇ ਜੱਫਿਆਂ ਦੇ ਸਾਰੇ ਪੈਸੇ ਆ ਗਏ ਸੀ ਬਾਬਾ ਉਹਨਾਂ ਦੇ। ਯਾਰ ਆਹ ਪੇਜ ਵਾਲਿਆਂ ਨੂੰ ਇਹੀ ਬੇਨਤੀ ਆ, ਐਵੇਂ ਨਾ ਤੁਸੀਂ ਗੱਲ ਵਧਾਇਆ ਕਰੋ ਹਨਾ। ਉਹਨਾਂ ਦੇ ਅਗਲੇ ਦੇ ਦਿਲ ਤੇ ਕਿਵੇਂ ਕੀ ਬੀਤੂਗੀ ਯਾਰ, ਵੀ ਭੈਣ ਚੋ ਅਸੀਂ ਪੈਸੇ ਰੱਖ ਲਏ। ਹਰ ਇੱਕ ਗੱਲ ਹੀ ਚੱਕ ਕੇ ਪਾ ਦਿੰਦੇ ਆ ਪੇਜ ਤੇ ਵੀ ਇਹਦੇ ਨਾਲ ਐਵੇਂ ਹੋ ਗਿਆ, ਇਹਦੇ ਨਾਲ ਐਵੇਂ ਹੋ ਗਿਆ। ਸਾਡਾ ਤਾਂ ਚੱਲਦਾ ਹੀ ਰਹਿੰਦਾ ਬਾਬਾ, ਰੋਜ਼ ਗਰਾਊਂਡ 'ਚ ਗੁੱਸੇ ਗਿੱਲੇ ਹੁੰਦੇ ਰਹਿੰਦੇ ਆ। ਤੁਸੀਂ ਕਿਉਂ ਗੱਲ ਵਧਾ ਦਿੰਦੇ ਹੋ ਅਗਲੇ ਦੀ? ਇੰਨੇ ਪੈਸੇ ਲਾਏ ਉਹਨਾਂ ਨੇ, ਇੰਨਾ ਵਧੀਆ ਟੂਰਨਾਮੈਂਟ ਕਰਾਇਆ ਯਾਰ। ਗੱਲ ਹੋ ਜਾਂਦੀ ਹੈ ਹਨਾ। ਫੇਰ ਵੀ ਉਹਨਾਂ ਨੇ ਬਾਅਦ ਚ ਨਾਲ ਦੇ ਮੁੰਡੇ ਨੂੰ ਪੈਸੇ ਦਿੱਤੇ 5000 ਵੀ ਬਾਈ ਚੱਲ ਕੋਈ ਚੱਕਰ ਨਹੀਂ, ਉਹਦਾ ਜ਼ੋਰ ਲੱਗਿਆਗਾ, ਨਹੀਂ ਲੈ ਕੇ ਗਿਆ ਪੈਸੇ। ਫੇਰ ਵੀ ਉਹ 5000 ਰੁਪਈਆ ਫੜਾਇਆ ਨਾਲ ਦੇ ਮੁੰਡੇ ਨੂੰ ਉਹਨਾਂ ਨੇ। ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ ਬਾਈ, ਐਵੇਂ ਨਾ ਪਾਇਆ ਕਰੋ। ਜੇ ਉਹ ਧੱਕਾ ਹੋਇਆ ਵੀ ਹੁੰਦਾ, ਮੈਂ ਆਪ ਵੀਡੀਓ ਬਣਾ ਕੇ ਪਾਉਂਦਾ ਵੀ ਬਾਈ ਯਾਰ ਮੈਂ ਕੱਲ ਐਵੇਂ ਖੇਡਿਆ ਉੱਥੇ ਹਨਾ, ਮੈਨੂੰ ਪੈਸੇ ਨਹੀਂ ਮਿਲੇ, ਮੈਂ ਆਪ ਹੀ ਕਹਿ ਦਿੰਦਾ। ਫੇਰ ਤੁਹਾਡਾ ਹੱਕ ਬਣਦਾ ਸੀ ਪਾਉਣ ਦਾ, ਚੱਲ ਵੀ ਹਾਂ ਹੁਣ ਪਾਈਏ। ਜਦੋਂ ਮੈਂ ਤਾਂ ਕੁਝ ਕਹਿ ਨਹੀਂ ਰਿਹਾ ਬਾਬਾ, ਤੁਹਾਨੂੰ ਕੀ ਚੱਕਰ ਆ ਯਾਰ ਪੇਜ ਵਾਲੇ ਨੂੰ, ਤੁਸੀਂ ਕਿਉਂ ਪਾਈ ਜਾਂਦੇ ਹੋ ਹਨਾ, ਐਵੇਂ ਕਿਉਂ?